ਇਹ ਬੇਹੱਦ ਖੌਫਨਾਕ ਤਸਵੀਰ, ਇਹ ਵੀਡੀਓ ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਹੈਰਾਨ ਹੋ ਰਹੇ ਨੇ ਲੋਕ ਇਸ ਨੂੰ ਦੇਖ ਕੇ, ਜਿੱਥੇ ਪੱਥਰ ਖਿਸਕਣ ਕਾਰਨ ਇਹ ਜਿਹੜਾ ਰਸਤਾ ਹੈ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਵੀ ਕਿਤੇ ਪਲਾਨ ਬਣਾ ਰਹੇ ਹੋ ਘੁੰਮਣ ਦਾ, ਤੁਹਾਨੂੰ ਦੱਸਾਂਗੇ ਕਿਹੜੀ ਜਗ੍ਹਾ ਹੈ। ਇੱਥੇ ਜ਼ਬਰਦਸਤ ਪੱਥਰਬਾਜ਼ੀ ਹੋਈ ਹੈ। ਕੁਦਰਤੀ ਇਹ ਜਿਹੜਾ ਮੰਜ਼ਰ ਬਣ ਜਾਂਦਾ ਹੈ, ਦੇਖਣ ਨੂੰ ਮਿਲਦਾ ਹੈ। ਉੱਥੇ ਦੇ ਲੋਕ ਜਿਹੜੇ ਵੀਡੀਓ ਬਣਾਉਂਦੇ ਨੇ ਤੇ ਉਹ ਵੀ ਡਰ ਜਾਂਦੇ ਨੇ ਇਸ ਮੰਜ਼ਰ ਨੂੰ ਦੇਖਦੇ। ਦੇਖਦੇ ਹੀ ਦੇਖਦੇ ਪੂਰਾ ਪੱਥਰ ਦਾ ਇਹ ਪਹਾੜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਢਹਿ ਢੇਰੀ ਹੋ ਜਾਂਦਾ ਹੈ। ਤੇ ਤਸਵੀਰਾਂ ਜੋ ਤੁਹਾਡੇ ਸਾਹਮਣੇ ਚੱਲ ਰਹੀਆਂ ਨੇ, ਖੌਫਨਾਕ ਤਸਵੀਰਾਂ, ਇਹ ਦਰਅਸਲ ਰਾਮਬਨ ਦੀ ਦੱਸੀ ਜਾ ਰਹੀ ਹੈ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਹੈ। ਇਹ ਬੇਹੱਦ ਖੌਫਨਾਕ ਤਸਵੀਰ, ਇਹ ਵੀਡੀਓ ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਹੈਰਾਨ ਹੋ ਰਹੇ ਨੇ ਲੋਕ ਇਸ ਨੂੰ ਦੇਖ ਕੇ, ਜਿੱਥੇ ਪੱਥਰ ਖਿਸਕਣ ਕਾਰਨ ਇਹ ਜਿਹੜਾ ਰਸਤਾ ਹੈ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਵੀ ਕਿਤੇ ਪਲਾਨ ਬਣਾ ਰਹੇ ਹੋ ਘੁੰਮਣ ਦਾ, ਤੁਹਾਨੂੰ ਦੱਸਾਂਗੇ ਕਿਹੜੀ ਜਗ੍ਹਾ ਹੈ। ਇੱਥੇ ਜ਼ਬਰਦਸਤ ਪੱਥਰਬਾਜ਼ੀ ਹੋਈ ਹੈ। ਕੁਦਰਤੀ ਇਹ ਜਿਹੜਾ ਮੰਜ਼ਰ ਬਣ ਜਾਂਦਾ ਹੈ, ਦੇਖਣ ਨੂੰ ਮਿਲਦਾ ਹੈ। ਉੱਥੇ ਦੇ ਲੋਕ ਜਿਹੜੇ ਵੀਡੀਓ ਬਣਾਉਂਦੇ ਨੇ ਤੇ ਉਹ ਵੀ ਡਰ ਜਾਂਦੇ ਨੇ ਇਸ ਮੰਜ਼ਰ ਨੂੰ ਦੇਖਦੇ। ਦੇਖਦੇ ਹੀ ਦੇਖਦੇ ਪੂਰਾ ਪੱਥਰ ਦਾ ਇਹ ਪਹਾੜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਢਹਿ ਢੇਰੀ ਹੋ ਜਾਂਦਾ ਹੈ। ਤੇ ਤਸਵੀਰਾਂ ਜੋ ਤੁਹਾਡੇ ਸਾਹਮਣੇ ਚੱਲ ਰਹੀਆਂ ਨੇ, ਖੌਫਨਾਕ ਤਸਵੀਰਾਂ, ਇਹ ਦਰਅਸਲ ਰਾਮਬਨ ਦੀ ਦੱਸੀ ਜਾ ਰਹੀ ਹੈ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਹੈ। ਇਹ ਬੇਹੱਦ ਖੌਫਨਾਕ ਤਸਵੀਰ, ਇਹ ਵੀਡੀਓ ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਹੈਰਾਨ ਹੋ ਰਹੇ ਨੇ ਲੋਕ ਇਸ ਨੂੰ ਦੇਖ ਕੇ, ਜਿੱਥੇ ਪੱਥਰ ਖਿਸਕਣ ਕਾਰਨ ਇਹ ਜਿਹੜਾ ਰਸਤਾ ਹੈ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਵੀ ਕਿਤੇ ਪਲਾਨ ਬਣਾ ਰਹੇ ਹੋ ਘੁੰਮਣ ਦਾ, ਤੁਹਾਨੂੰ ਦੱਸਾਂਗੇ ਕਿਹੜੀ ਜਗ੍ਹਾ ਹੈ। ਇੱਥੇ ਜ਼ਬਰਦਸਤ ਪੱਥਰਬਾਜ਼ੀ ਹੋਈ ਹੈ। ਕੁਦਰਤੀ ਇਹ ਜਿਹੜਾ ਮੰਜ਼ਰ ਬਣ ਜਾਂਦਾ ਹੈ, ਦੇਖਣ ਨੂੰ ਮਿਲਦਾ ਹੈ। ਉੱਥੇ ਦੇ ਲੋਕ ਜਿਹੜੇ ਵੀਡੀਓ ਬਣਾਉਂਦੇ ਨੇ ਤੇ ਉਹ ਵੀ ਡਰ ਜਾਂਦੇ ਨੇ ਇਸ ਮੰਜ਼ਰ ਨੂੰ ਦੇਖਦੇ ਦੇਖਦੇ ਹੀ ਦੇਖਦੇ ਪੂਰਾ ਪੱਥਰ ਦਾ ਇਹ ਪਹਾੜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਢਹਿ ਢੇਰੀ ਹੋ ਜਾਂਦਾ ਹੈ। ਤੇ ਤਸਵੀਰਾਂ ਜੋ ਤੁਹਾਡੇ ਸਾਹਮਣੇ ਚੱਲ ਰਹੀਆਂ ਨੇ, ਖੌਫਨਾਕ ਤਸਵੀਰਾਂ, ਇਹ ਦਰਅਸਲ ਰਾਮਬਨ ਦੀ ਦੱਸੀ ਜਾ ਰਹੀ ਹੈ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਹੈ।